ਦੁਬਾਰਾ ਫੇਰ ਕਹਿੰਦੇ ਅਸੀਂ, ਕਹਿ ਦੋ ਭੇਜ ਦੋ, ਨਹੀਂ ਕੋਈ ਅਸੀਂ ਅੱਗੇ ਸਖਤ ਐਕਸ਼ਨ ਹੋਰ ਕਰਾਂਗੇ, ਸਾਨੂੰ ਚਾਹੇ ਮਾਰ ਦੋ, ਅਸੀਂ ਹੁਣ ਪਿੱਛੇ ਨਹੀਂ ਹਟਦੇ। ਚਲੋ ਬਈ ਚਲੋ ਬੰਦੇ ਚਲੋ।
ਆਜੋ। ਅੱਜ ਮੌਕੇ ਦੇ ਡਿਪਟੀ ਸਾਹਿਬ ਨੇ ਪੂਰਾ ਸਾਥ ਦਿੱਤਾ ਹੈਗਾ ਬੀਜੇਪੀ ਸਰਕਾਰ ਦੇ ਜੋ ਨੁਮਾਇੰਦੇ ਇੱਥੇ ਆਉਣ ਤੇ। ਇਹ ਕਹਿੰਦੇ ਕਿਸਾਨਾਂ ਦੇ ਭਾਵੇਂ ਸਿਰ ਪਾੜ ਜਾਣ, ਕੁਛ ਮਰਜ਼ੀ ਕਰੋ।
ਭਾਈ ਜੀ, ਡਿਪਟੀ ਸਾਹਿਬ ਨੇ ਸਰਦੂਲਗੜ੍ਹ ਦੇ, ਉਹ ਖੜੇ ਨੇ। ਅਸੀਂ ਪੁੱਛਿਆ, ਡਿਪਟੀ ਸਾਹਿਬ ਜੀ, ਮੈਡਮ ਪਰਮਪਾਲ ਕੌਰ ਨੂੰ ਭੇਜੋ। ਪਹਿਲਾਂ ਕਹਿੰਦੇ ਜੀ ਕੋਈ ਗੱਲ ਨਹੀਂ, ਅਸੀਂ ਸਮਾਂ ਦੇਤਾ। ਹੁਣ ਡਿਪਟੀ ਸਾਹਿਬ ਕਹਿੰਦੇ ਮੌਕੇ ਦੇ, ਕਹਿੰਦੇ ਡਿਪਟੀ ਸਾਹਿਬ ਕਹਿੰਦੇ ਇਹ ਤਾਂ ਆਪਦੇ ਹਿਸਾਬ ਨਾਲ ਜਾਊ, ਜਿਹੜਾ ਤੁਸੀਂ ਕਰਨਾ ਕੁਝ ਕਰ ਲਓ। ਦੇਖ ਲਓ ਭਰਾਵੋ, ਮੌਕੇ ਦਾ ਪ੍ਰਸ਼ਾਸਨ ਹੈ। ਅਸੀਂ ਚੋਣ ਕਮਿਸ਼ਨ ਨੂੰ ਕਹਿੰਦੇ ਆ, ਇਹ ਜੇ ਪ੍ਰਸ਼ਾਸਨ ਡਿਪਟੀ ਸਾਹਿਬ ਆ, ਰਲੇ ਮਿਲੇ ਭੁਗਤਾ ਸਾਰੀ ਇਹਨਾਂ ਦੀ। ਇਹਨਾਂ ਦੀ ਸ਼ਾਇਦ ਤੇ ਸਿਆਸੀ ਬੰਦੇ ਇੱਥੇ ਕਿਸਾਨਾਂ ਮਜ਼ਦੂਰਾਂ ਤੇ ਅਤਿਆਚਾਰ ਕਰ ਰਹੇ ਨੇ। ਇਹ ਡਿਪਟੀ ਜ਼ਿੰਮੇਦਾਰ ਆ। ਜੇ ਕੁਝ ਅੱਜ ਹੋਰ ਹੋਊਗਾ, ਸਾਰੇ ਘਟਨਾ ਦਾ ਜ਼ਿੰਮੇਦਾਰ ਸਰਦੂਲਗੜ੍ਹ ਦਾ ਡਿਪਟੀ ਹੈ।